ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਅੱਜ ਆਪਾਂ ਗੱਲਬਾਤ ਕਰਨੀ ਆ ਜਿਹਦੇ ਬਾਬਤ ਕਹਿ ਲਓ ਕਿ ਪਿਛਲੇ ਲੰਬੇ ਸਮੇਂ ਤੋਂ ਪੰਥਕ ਪੋਲਿਟਿਕਸ ਦੇ ਵਿੱਚ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜੀ ਖਬਰ ਪੰਜਾਬ ਦੀ ਰਾਜਨੀਤੀ ਨੂੰ ਡੋਮੀਨੇਟ ਕਰ ਰਹੀ ਹੈ, ਪੰਜਾਬ ਦਾ ਜਿਹੜਾ ਨਿਊਜ਼ ਸਰਕਲ ਆ, ਜਿਹੜੀ ਖਬਰ ਨੇ ਸਭ ਤੋਂ ਜ਼ਿਆਦਾ ਹਾਲੀਆ ਦਿਨਾਂ ਦੇ ਵਿੱਚ ਇਸ ਨਿਊਜ਼ ਸਰਕਲ ਨੂੰ ਪ੍ਰਭਾਵਿਤ ਕੀਤਾ, ਉਹ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਜਿਹੜਾ ਕਰਾਰ ਦੇਣ ਦੇ ਨਾਲ ਸੰਬੰਧਿਤ। ਸੋ ਲਗਾਤਾਰ ਇਹ ਗੱਲ ਹੋ ਰਹੀ ਸੀਗੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਇਹਨਾਂ ਨੂੰ ਤਨਖਾਹੀਆ ਤਾਂ ਕਰਾਰ ਦਿੱਤਾ, ਪਰ ਕਿਉਂਕਿ ਬਹੁਤ ਲੰਬਾ ਸਮਾਂ ਪੈ ਗਿਆ, ਇਹਨਾਂ ਨੂੰ ਤਨਖਾਹ ਲੱਗਣੀ ਕੀ ਆ, ਸਜ਼ਾ ਕੀ ਦੇਣੀ ਹੈ ਜਾਂ ਸੇਵਾ ਕੀ ਲੱਗਣੀ ਹੈ, ਵੀ ਉਹਨੂੰ ਲੈ ਕੇ ਇੰਨਾ ਲੰਬਾ ਸਮਾਂ ਹੋਣਾ ਨਹੀਂ ਸੀ ਚਾਹੀਦਾ। ਇਸ ਗੱਲ ਨੂੰ ਲੈ ਕੇ ਅਕਾਲੀ ਦਲ ਬਾਦਲ ਦੇ ਵੱਲੋਂ ਲਗਾਤਾਰ ਜਿਹੜੀਆਂ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਸੀਗੀਆਂ। ਸੋ ਉਹਨੂੰ ਲੈ ਕੇ ਮੈਂ ਕੱਲ੍ਹ ਹੀ ਤੁਹਾਡੇ ਨਾਲ ਇਹ ਖਬਰ ਜਿਹੜੀ ਆ ਸਾਂਝੀ ਕੀਤੀ ਸੀਗੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਲਦੀ ਹੀ ਇਹਦੇ ਤੇ ਫੈਸਲਾ ਲੈਣ ਜਾ ਰਹੇ ਹਾਂ। ਸੋ ਹੁਣੇ ਜਦੋਂ ਆਪਾਂ ਇਹ ਰਿਕਾਰਡਿੰਗ ਦੀ ਸ਼ੁਰੂਆਤ ਕਰਨ ਲੱਗੇ, ਉਦੋਂ ਹੀ ਇਹ ਬ੍ਰੇਕਿੰਗ ਨਿਊਜ਼ ਜਿਹੜੀ ਆਈ ਆ ਕਿ ਜਿਹੜਾ 02 december ਨੂੰ, ਦਸੰਬਰ 2 ਨੂੰ ਦੁਪਹਿਰ ਨੂੰ 1 ਵਜੇ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜੀ ਆ ਮੀਟਿੰਗ ਉਹ ਸੱਦ ਲਈ ਗਈ ਆ। ਸੋ ਉਹਦੇ ਵਿੱਚ ਕੀ ਹੋਣ ਜਾ ਰਿਹਾ, ਇਹਦੇ ਤੇ ਆਪਾਂ ਗੱਲ ਕਰਨੀ ਆ। ਪੰਜਾਬ ਦੀ ਪੋਲਿਟਿਕਸ ਬੜੇ ਹੀ ਜਿਹੜੇ ਪੰਜਾਬ ਦੀ ਪੋਲਿਟਿਕਸ ਦੇ ਖਿਡਾਰੀ ਨੇ ਨਾ, ਉਹਨਾਂ ਦੀ ਕਈ ਵਾਰ ਸਮਝ ਨਹੀਂ ਆਉਂਦੀ ਮੈਨੂੰ। ਆਹ ਜ਼ਿਮਨੀ ਚੋਣਾਂ ਤੋਂ ਬਾਅਦ ਜੋ ਕੁਝ ਵੀ ਪੰਜਾਬ ਦੇ ਅੰਦਰ ਹੋਇਆ, ਪੰਜਾਬ ਦੀਆਂ ਜਿਹੜਾ ਇਹਨਾਂ ਨਤੀਜਿਆਂ ਤੋਂ ਬਾਅਦ ਬੜੀ ਹਾਸੋਹੀਣੀਆਂ ਜਿਹੀਆਂ ਗੱਲਾਂ ਲੱਗਦੀਆਂ। ਜਿਸ ਤਰੀਕੇ ਦੇ ਬਿਆਨ ਰਾਜਾ ਵੜਿੰਗ ਹੋਣਾ ਨੇ ਦਿੱਤੇ ਨੇ, ਜਿਸ ਤਰੀਕੇ ਦੇ ਬਿਆਨ ਰਵਨੀਤ ਬਿੱਟੂ ਹੋਣਾ ਦੇ ਨੇ, ਕੇਂਦਰੀ ਮੰਤਰੀ ਨੇ, 3 ਵਾਰ ਦੇ MP ਨੇ, ਈਵਨ ਦੋ ਮਨਪ੍ਰੀਤ ਸਿੰਘ ਬਾਦਲ ਜਿਨ੍ਹਾਂ ਨੂੰ ਬੜੇ ਹੀ ਜਿਹੜੀ ਆ ਉਹਨਾਂ ਦੀ ਕਹਿ ਲਓ ਕਿ ਸ਼ਾਇਸਤਗੀ ਦੇ ਨਾਲ ਉਹ ਜਿਹੜਾ ਪੇਸ਼ ਆਉਂਦੇ ਨੇ ਆਪਣੀ, ਜਿਸ ਤਰੀਕੇ ਦੀ ਉਹਨਾਂ ਦੀ ਗੱਲਬਾਤ ਹੁੰਦੀ ਹੈ, ਸੋ ਉਹਨਾਂ ਦੇ ਵੱਲੋਂ ਵੀ ਲੱਡੂ ਵੰਡੇ ਜਾ ਰਹੇ ਨੇ ਕਿ ਰਾਜੇ ਦਾ ਹੰਕਾਰ ਤੋੜਤਾ। ਤੇ ਮੈਂ ਤਾਂ ਸੋਚ ਰਿਹਾ ਸੀ ਕਿ ਭਾਈ ਨੇ ਲਈ 50,000 ਤਾਂ ਵੋਟਾਂ ਲੈ ਗਏ ਨੇ ਉਹ ਵਿਧਾਨ ਸਭਾ ਦੀ ਜਿਹੜਾ ਚੋਣ ਦੇ ਵਿੱਚ, ਤੇ ਹੰਕਾਰ ਨੂੰ ਚਲੋ ਸੀਟ ਹਾਰ ਗਿਆ ਬੇਸ਼ੱਕ ਉਹ, ਤੇ ਉਹਨਾਂ ਦੇ ਵੱਲੋਂ ਵੀ ਅਜੀਬੋ ਗਰੀਬ ਜਿਹਾ ਬਿਆਨ ਸਾਹਮਣੇ ਆ ਰਹੇ ਨੇ ਵੜਿੰਗ ਸਾਹਿਬ ਦੇ ਵੱਲੋਂ ਵੀ, ਤੇ ਰਵਨੀਤ ਬਿੱਟੂ ਹੁਣਾਂ ਦੇ ਤਾਂ ਹਮੇਸ਼ਾ ਹੀ ਅਜੀਬੋ ਗਰੀਬ ਹੁੰਦੇ ਨੇ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ ਆਪਾਂ, ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਿਓ। ਆਪਣੀ ਕੋਸ਼ਿਸ਼ ਹੁੰਦੀ ਹਰ ਰੋਜ਼ ਤੁਹਾਡੇ ਨਾਲ ਜੁੜ ਕੇ ਪੰਜਾਬ ਤੇ ਦੁਨੀਆ ਭਰ ਦੀਆਂ ਸਿਆਸੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਸਕਣ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ ਤਾਂ ਕੋਸ਼ਿਸ਼ ਕਰਿਓ ਅਖੀਰ ਤੱਕ ਦੇਖਿਓ ਜਿਹੜਾ, ਤੇ ਨਾਲ ਦੀ ਨਾਲ ਜੇਕਰ ਤੁਹਾਨੂੰ ਕੰਮ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਸੀਂ ਵੱਡੀ ਗਿਣਤੀ ਦੇ ਵਿੱਚ ਜੁੜਦੇ ਹੋ, ਇਹਦੇ ਲਈ ਤੁਹਾਡਾ ਧੰਨਵਾਦ ਹੈ। ਜੇਕਰ ਤੁਸੀਂ ਲਾਈਕ ਵਾਲਾ ਬਟਨ ਵੀ ਦੱਬੋਗੇ ਤਾਂ ਫਿਰ ਜਿਹੜਾ YouTube ਦਾ ਐਲਗੋਰਿਦਮ ਹੁੰਦਾ ਉਹ ਜ਼ਿਆਦਾ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚਾਉਂਦਾ, ਤੇ ਜੇਕਰ ਤੁਹਾਨੂੰ ਕੰਮ ਚੰਗਾ ਲੱਗਦਾ ਤਾਂ ਸਾਂਝਾ ਵੀ ਜ਼ਰੂਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਦੇ ਨਾਲ। ਸੋ ਖਬਰ ਤੇ ਜੇਕਰ ਆਪਾਂ ਆਈਏ, ਜਿਹੜੀ ਬ੍ਰੇਕਿੰਗ ਨਿਊਜ਼ ਆ ਇਸ ਸਮੇਂ ਦੀ, ਉਹ ਇਹ ਹੈ ਜੀ ਕਿ ਪੰਜ ਸਿੰਘ ਸਹਿਬਾਨ ਦੀ ਜਿਹੜੀ ਮੀਟਿੰਗ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਦਸੰਬਰ 2 ਦੇ ਲਈ ਜਿਹੜੀ ਆ ਬੁਲਾ ਲਈ ਗਈ ਆ। ਦੁਪਹਿਰ ਨੂੰ 1 ਵਜੇ ਇਹ ਜਿਹੜੀ ਆ ਮੀਟਿੰਗ ਹੋਣੀ ਆ ਤੇ ਇਹਨੂੰ ਲੈ ਕੇ ਜਿਹੜਾ ਹੁਣੇ ਜਿਵੇਂ ਮੈਂ ਕਿਹਾ ਕਿ ਕੁਝ ਸਮਾਂ ਪਹਿਲਾਂ ਹੀ ਜਿਹੜਾ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਨੇ, ਪੀਟੀਸੀ ਵਾਲਿਆਂ ਨੇ ਜਿਹੜਾ ਰਿਪੋਰਟ ਕੀਤਾ ਉਹਦੇ ਅਨੁਸਾਰ ਇਹ ਮੀਟਿੰਗ ਜਿਹੜੀ ਆ has been called by the Jathedar of Sri Akal Takht Sahib Giani Raghbir Singh. 1 ਵਜੇ ਜਿਹੜੀ ਹੈ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਣੀ ਆ 02 december ਨੂੰ। ਸੋ ਇਹ ਮੰਨਿਆ ਜਾ ਰਿਹਾ ਕਿ ਇਹਦੇ ਵਿੱਚ ਇੰਪੋਰਟੈਂਟ ਡਿਸਕਸ਼ਨ ਹੋਣੀ ਆ regarding the issue related to Shiromani Akali Dal and the ongoing matters with the Sikh community would be made. ਵੀ ਇਹਦੇ ਵਿੱਚ ਜਿਹੜੀਆਂ ਇਸ ਮੀਟਿੰਗ ਦੇ ਵਿੱਚ ਜਿਹੜਾ ਇੰਪੋਰਟੈਂਟ ਇਸ਼ੂ ਜਿਹੜੇ ਚੱਲ ਰਹੇ ਨੇ ਉਹਦੇ ਬਾਬਤ ਗੱਲ ਹੋਣੀ ਆ। ਫੈਸਲਾ ਆ ਜਾਣਾ ਉਸੇ ਦਿਨ ਜਾਂ ਨਹੀਂ ਆ ਜਾਣਾ, ਇਹਦੇ ਬਾਬਤ ਕੋਈ ਬਹੁਤ ਜ਼ਿਆਦਾ ਸਪਸ਼ਟਤਾ ਦੇ ਨਾਲ ਨਹੀਂ ਕਿਹਾ ਜਾ ਸਕਦਾ ਕਿ 02 december ਨੂੰ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮੁਸਤਕਬਲ ਕੀ ਹੋਣਾ, ਵੀ ਉਹਨਾਂ ਨੂੰ ਕਿਹੜੀ ਤਨਖਾਹ ਲੱਗਣੀ ਆ। ਇਹਦੇ ਤੇ ਫੈਸਲਾ ਆ ਜਾਣਾ ਜਾਂ ਨਹੀਂ ਆ ਜਾਣਾ, ਇਹ ਤੁਸੀਂ ਕੋਈ ਜ਼ਿਆਦਾ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ। ਮੀਟਿੰਗ ਸੱਦੀ ਆ, ਉਸ ਦਿਨ ਕੀ ਕੀ ਹੋਣਾ, ਸਾਰਿਆਂ ਤੋਂ ਜਿਹੜੀ ਪੁੱਛਗਿੱਛ ਹੋਣੀ ਆ। ਹੁਣ ਇਹ ਮੀਟਿੰਗ ਦੇ ਵਿੱਚ ਜਿਹੜਾ ਕਿਹਨੂੰ ਕਿਹਨੂੰ ਜਿਹੜਾ ਸੱਦਿਆ ਗਿਆ, ਇੱਕ ਤਾਂ ਜਿਹੜੇ ਐਸਜੀਪੀਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਇਹ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਰੈਲੇਵੈਂਟ ਇਹਨਾਂ ਦੇ ਨਾਲ ਜਿਹੜੇ ਸਕੱਤਰ ਨੇ, ਸੈਕਟਰੀਏਟਸ ਨੇ, ਸੈਕਟਰੀਜ਼ ਨੇ, ਉਹ ਜਿਹੜਾ ਇਹਨਾਂ ਦੇ ਨਾਲ ਉੱਥੇ ਇਹਨਾਂ ਨੂੰ ਮੌਜੂਦ ਹੋਣ ਦੇ ਲਈ ਕਿਹਾ ਗਿਆ ਅਕਾਲ ਤਖਤ ਸਾਹਿਬ ਦੇ ਜਿਹੜਾ ਇਸ ਮੀਟਿੰਗ ਦੇ ਵਿੱਚ। ਇਹਦੇ ਨਾਲ ਨਾਲ ਜਿਹੜੇ ਫਾਰਮਰ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਗੁਰਬਚਨ ਸਿੰਘ, ਫਾਰਮਰ ਜਥੇਦਾਰ ਆਫ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਗੁਰਮੁਖ ਸਿੰਘ ਤੇ ਸਾਬਕਾ ਜਥੇਦਾਰ ਆਫ ਤਖਤ ਸ੍ਰੀ ਪਟਨਾ ਸਾਹਿਬ ਗਿਆਨੀ ਇਕਬਾਲ ਸਿੰਘ, ਇਹਨਾਂ ਤੋਂ ਵੀ ਐਕਸਪਲੇਨੇਸ਼ਨ ਮੰਗੀ ਗਈ ਆ, ਇਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਜਿਹੜਾ ਉਹ ਗਿਆ ਆ ਕਿ ਤੁਸੀਂ ਸਾਰੇ ਜਾਣੇ ਇਸ ਗੱਲ ਤੋਂ ਜਿਹੜੇ ਬਾਖੂਬੀ ਇਹਦੇ ਨਾਲ ਤੁਸੀਂ ਇਹਦੇ ਬਾਬਤ ਜਾਣਦੇ ਹੋ ਕਿ ਜਦੋਂ ਇਹ ਸਾਰਾ ਕੁਝ ਹੋਇਆ ਉਦੋਂ ਜਿਹੜੇ ਗਿਆਨੀ ਗੁਰਬਚਨ ਸਿੰਘ ਹੁਣੀ ਅਕਾਲ ਤਖਤ ਸਾਹਿਬ ਤੇ ਸੀਗੇ, ਸੌਦਾ ਸਾਧ ਨੂੰ ਮਾਫੀ ਦੇਣ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੋਈਆਂ ਉਹਨਾਂ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਜਿਹੜੇ ਤਤਕਾਲੀ ਜਥੇਦਾਰ ਸੀਗੇ ਗਿਆਨੀ ਗੁਰਬਚਨ ਸਿੰਘ ਹੁਣੀ, ਇਹਨਾਂ ਨੂੰ ਕਾਫੀ ਤਨਕੀਦ ਦਾ ਸਾਹਮਣਾ ਕਰਨਾ ਪਿਆ ਤੇ ਬਹੁਤ ਸਾਰੇ ਪੰਥਕ ਹਲਕਿਆਂ ਦੇ ਵਿੱਚੋਂ ਇਹ ਗੱਲ ਲਗਾਤਾਰ ਸਾਹਮਣੇ ਆ ਰਹੀ ਸੀਗੀ ਕਿ ਇਹਨਾਂ ਨੂੰ ਵੀ ਬੁਲਾ ਕੇ ਪੁੱਛਿਆ ਜਾਣਾ ਚਾਹੀਦਾ ਕਿ ਉਦੋਂ ਕੀ ਤੁਹਾਡੇ ਤੇ ਕੋਈ ਦਬਾਅ ਸੀ ਜਾਂ ਇਹ ਫੈਸਲਾ ਤੁਸੀਂ ਕਿਉਂ ਲਿਆ। ਸੋ ਇਹਦੇ ਵਿੱਚ ਜਿਹੜਾ ਆਪਣਾ 2007 ਤੋਂ ਲੈ ਕੇ 2017 ਦੇ ਦਰਮਿਆਨ ਜਦੋਂ ਅਕਾਲੀ ਦਲ ਪਾਵਰ ਦੇ ਵਿੱਚ ਰਿਹਾ, ਉਸ ਦਰਮਿਆਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਸੀਗੀ ਤੇ ਨਾਲ ਦੀ ਨਾਲ ਜਿਹੜੇ ਇਹਨਾਂ ਦੇ ਸਿੱਖ ਮੈਂਬਰ ਸੀਗੇ ਇਹਨਾਂ ਦੀ ਕੈਬਨਿਟ ਦੇ, ਉਹਨਾਂ ਨੂੰ ਵੀ ਜਿਹੜਾ ਬੁਲਾ ਲਿਆ ਗਿਆ ਕਿ ਉਹ ਵੀ ਜਿਹੜਾ ਅਕਾਲ ਤਖਤ ਸਾਹਿਬ ਤੇ ਆ ਕੇ ਜਿਹੜਾ ਆਪਣਾ ਇਹਦੇ ਬਾਬਤ ਸਪਸ਼ਟੀਕਰਨ ਦੇਣ। ਸੋ ਮੋਸਟਲੀ ਕਾਫੀ ਅਹਿਮ ਸ਼ਖਸੀਅਤਾਂ ਨੂੰ ਕਹਿ ਲਓ ਕਿ ਅਕਾਲੀ ਦਲ ਬਾਦਲ ਦੀ ਜਿਹੜੀ ਆ ਕੋਰ ਕਮੇਟੀ, ਇਹਨਾਂ ਦੇ ਜਿਹੜਾ ਉਸ ਸਮੇਂ ਦੇ ਕੈਬਨਿਟ ਮੈਂਬਰ ਸੀਗੇ ਤੇ ਨਾਲ ਦੀ ਨਾਲ ਜਿਹੜੇ ਇਹ ਤਿੰਨੋਂ ਸਿੰਘ ਸਾਹਿਬਾਨਾਂ ਨੂੰ, ਹਰਜਿੰਦਰ ਸਿੰਘ ਧਾਮੀ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਰੈਲੇਵੈਂਟ ਜਿਹੜੇ ਆ ਸਕੱਤਰ ਨੇ, ਉਹਨਾਂ ਸਾਰਿਆਂ ਨੂੰ 02 december ਨੂੰ ਬੁਲਾਇਆ ਗਿਆ। ਇਹਦੇ ਉੱਤੇ ਕੀ ਫੈਸਲਾ ਇਹ ਕਰਦੇ ਨੇ, ਉਸ ਦਿਨ ਇਹਨਾਂ ਨੇ ਆਬਵੀਅਸਲੀ ਜਿਹੜੀ ਆ ਇਹਦੇ ਤੇ ਗੱਲਬਾਤ ਕੀਤੀ ਜਾਵੇਗੀ। ਐਂਡ ਜਿਵੇਂ ਮੈਂ ਕਿਹਾ ਕਿ ਬਹੁਤ ਜ਼ਿਆਦਾ ਤੁਸੀਂ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ ਕਿ ਉਸੇ ਦਿਨ ਨਤੀਜਾ ਸਾਹਮਣੇ ਆ ਜਾਣਾ ਕਿ ਨਹੀਂ ਆ ਜਾਣਾ। ਸੋ ਪਰ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਆ ਕਵਾਇਦ ਜਿਹੜੀ ਹੁਣ ਸ਼ੁਰੂ ਹੋ ਗਈ ਹੈ, ਕਿਉਂਕਿ ਅਦਰਵਾਈਜ਼ ਇਹ ਲੰਬਾ ਸਮਾਂ ਹੋ ਗਿਆ ਜੀ। 30 ਅਗਸਤ ਨੂੰ ਤਨਖਾਹੀਆ ਕਰਾਰ ਦਿੱਤਾ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। So it's been a very long time. So obviously ਜਿਹੜਾ ਇਹਦੇ ਤੇ ਜਲਦੀ ਹੀ ਫੈਸਲਾ ਆ ਜਾਵੇ। I think ਇਹ ਸਾਰਿਆਂ ਦੇ ਵੱਲੋਂ ਜਿਹੜੀ ਆ ਅਕਾਲੀ ਦਲ ਬਾਦਲ ਵੀ ਇਸੇ ਗੱਲ ਦੀ ਜਿਹੜੀ ਆ ਬੇਨਤੀ ਵੀ ਕਰ ਰਹੇ ਨੇ ਤੇ ਮੋਸਟਲੀ ਤਕਰੀਬਨ ਸਾਰੇ ਹਲਕਿਆਂ ਦੇ ਵਿੱਚੋਂ ਇਸੇ ਤਰੀਕੇ ਦੀ ਆਵਾਜ਼ ਆ ਕਿ ਜਲਦੀ ਇਹਦੇ ਤੇ ਫੈਸਲਾ ਜਿਹੜਾ ਹੁਣ ਉਹ ਆ ਜਾਣਾ ਚਾਹੀਦਾ। ਤੇ ਇੱਕ ਵਾਰ ਫਿਰ ਬੀਤੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਪੱਤਰ ਭੇਜਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਨੂੰ, ਜਿਹਦੇ ਵਿੱਚ ਉਹਨਾਂ ਨੇ, ਉਹ ਬੜਾ ਛੋਟਾ ਪੱਤਰ ਸੀਗਾ, ਉਹਦੇ ਵਿੱਚ ਇੱਕ ਵਾਰ ਉਹਨਾਂ ਨੇ ਫਿਰ ਬੇਨਤੀ ਕੀਤੀ ਕਿ ਮੈਨੂੰ ਜਲਦੀ ਜਿਹੜਾ ਇਸ ਤੇ ਫੈਸਲਾ ਕਰ ਦਿੱਤਾ ਜਾਵੇ ਕਿ ਉਹਦੇ ਵਿੱਚ ਉਹੀ ਉਹਨਾਂ ਨੇ ਕਈ ਜਿਹੜੀਆਂ ਗੱਲਾਂ ਕੀਤੀਆਂ। ਸੋ ਇਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜਿਹੜਾ ਅਸਤੀਫਾ ਦੇ ਦਿੱਤਾ ਆ। ਸੋ ਇਹ ਵੀ ਤੁਸੀਂ ਮੰਨੋ ਕਿ ਕਿਉਂਕਿ ਹੁਣ ਜਦੋਂ ਉਹਨਾਂ ਨੇ ਖੁਦ ਅਕਾਲ ਤਖਤ ਸਾਹਿਬ ਨੂੰ ਇਹ ਗੱਲ ਕਹਿ ਦਿੱਤੀ ਕਿ ਮੈਂ ਅਸਤੀਫਾ ਦੇ ਦਿੱਤਾ, ਹਾਲਾਂਕਿ ਉਸ ਦਿਨ ਜਿਹੜੇ ਅਰਸ਼ਦੀਪ ਸਿੰਘ ਕਲੇਰ ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੂੰ ਪੁੱਛਿਆ ਗਿਆ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਪੱਤਰ ਦੁਬਾਰਾ ਫਿਰ ਲਿਖਿਆ ਵੀ ਉਹਦੇ ਵਿੱਚ ਤਾਂ ਇਹ ਗੱਲ ਕਹੀ ਆ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਜਦ ਕਿ ਉਹਨਾਂ ਦਾ ਅਸਤੀਫਾ ਤਾਂ ਜਿਹੜਾ ਵੀ ਉਹ ਹਜੇ ਤੱਕ ਪ੍ਰਵਾਨ ਨਹੀਂ ਹੋਇਆ। ਸੋ ਉਦੋਂ ਕਲੇਰ ਸਾਹਿਬ ਨੇ ਗੱਲ ਕਹੀ ਸੀਗੀ ਕਿ ਦੇਖੋ, ਬਾਦਲ ਸਾਹਿਬ ਨੇ ਅਸਤੀਫਾ ਦੇ ਦਿੱਤਾ, ਇਹ ਤਾਂ ਹੁਣ ਕਮੇਟੀ ਤੇ ਡਿਪੈਂਡ ਕਰਦਾ ਨਾ, ਵਰਕਿੰਗ ਕਮੇਟੀ ਤੇ, ਕਿ ਉਹਨਾਂ ਨੇ ਅਸਤੀਫਾ ਕਬੂਲ ਕਰਨਾ ਜਾਂ ਨਹੀਂ ਕਰਨਾ। ਹਾਲਾਂਕਿ ਇੱਥੇ ਮੈਂ ਅੱਗੇ ਵੀ ਬਹੁਤ ਵਾਰ ਗੱਲ ਕਰ ਚੁੱਕਾ ਕਿ ਬੜੀ ਟੈਕਨੀਕਲ ਜਿਹੀ ਗੱਲ ਹੈ, ਕਿਉਂਕਿ ਜਦੋਂ ਇਹਨਾਂ ਨੇ ਅਸਤੀਫਾ ਦਿੱਤਾ ਉਦੋਂ ਵੀ ਇਹਨਾਂ ਨੇ ਇਸੇ ਗੱਲ ਕਹਿ ਕੇ ਇਹਨੂੰ ਬੁਨਿਆਦ ਅਸਤੀਫੇ ਦੀ ਇਹੀ ਬਣਾਈ ਸੀ ਕਿ because ਸਾਡੇ ਇਲੈਕਸ਼ਨ ਹੋਣ ਵਾਲੇ ਆ, ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਜਿਹੜੇ ਸਾਡੇ ਇਲੈਕਸ਼ਨ ਹੋਣੇ ਹੁੰਦੇ ਸਾਡੇ ਅਹੁਦੇਦਾਰੀਆਂ ਦੇ, ਪ੍ਰਧਾਨ ਦੇ ਜਾਂ ਬਾਕੀ ਜਿੰਨੇ ਵੀ ਅਹੁਦੇਦਾਰ ਆ ਉਹਨਾਂ ਦੇ, ਵੀ ਉਹਨਾਂ ਦੇ ਲਈ ਰਾਹ ਪੱਧਰਾ ਕਰਨ ਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ। ਹਰ 5 ਸਾਲਾਂ ਬਾਅਦ ਇਲੈਕਸ਼ਨ ਹੁੰਦੇ ਆ। ਇਹ ਗੱਲ ਉਸ ਦਿਨ ਦਲਜੀਤ ਸਿੰਘ ਚੀਮਾ ਨੇ ਕਹੀ ਸੀ। ਸੋ ਮੈਂ ਉਸ ਦਿਨ ਵੀ ਕਿਹਾ ਸੀ ਕਿ ਜੇਕਰ ਜਿਹੜੇ ਵਰਕਿੰਗ ਕਮੇਟੀ ਵਾਲੇ ਜਾਂ ਲੋਕ ਜਿਹੜੇ ਚਾਹੁੰਦੇ ਨੇ ਕਿ ਬਾਦਲ ਸਾਹਿਬ ਹੀ ਪ੍ਰਧਾਨ ਰਹਿਣ, ਉਹਨਾਂ ਨੂੰ ਦੁਬਾਰਾ ਵੀ ਚੁਣਿਆ ਜਾ ਸਕਦਾ। ਸੋ ਜਿਸ ਤਰੀਕੇ ਨਾਲ ਆ ਕੇ ਉਹਨਾਂ ਨੇ ਉਸ ਦਿਨ ਮੀਟਿੰਗ ਦੇ ਵਿੱਚ ਹੋ ਹੱਲਾ ਕੀਤਾ ਜਾਂ ਇਹ ਕਿਹਾ ਕਿ ਸਾਰੀ ਕਮੇਟੀ ਅਸਤੀਫਾ ਦੇ ਦੇਵੇਗੀ, ਸਾਰੀ ਵਰਕਿੰਗ ਕਮੇਟੀ ਨੇ ਵੀ ਅਸਤੀਫਾ ਦੇ ਦੇਣਾ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਵੀ ਉਹ ਥੋੜ੍ਹਾ ਜਿਹਾ ਕਾਈਂਡ ਆਫ ਬੜਾ ਡਰਾਮੈਟਿਕ ਜਿਹਾ ਕੰਮ ਲੱਗਾ ਵੀ ਕੋਈ ਏਡੀ ਗੱਲ ਤਾਂ ਕੋਈ ਹੈ ਨਹੀਂ ਸੀ, ਉਹ ਟੈਕਨੀਕਲ ਚੀਜ਼ ਸੀਗੀ। ਪਰ ਜਦੋਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁਦ ਅਕਾਲ ਤਖਤ ਸਾਹਿਬ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਉੱਥੇ ਅਸਤੀਫਾ ਦੇ ਕੇ ਆਇਆ, that means ਕਿ ਹੁਣ ਤਾਂ ਇਹ ਮੰਨਣਾ ਹੀ ਉਹਨਾਂ ਨੂੰ ਪਊਗਾ ਨਾ। ਹੁਣ ਤਾਂ ਤੁਸੀਂ ਜਿਹੜੇ ਅਕਾਲ ਤਖਤ ਸਾਹਿਬ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਿਖਤਾ ਕਿ ਮੈਂ ਅਸਤੀਫਾ ਦੇ ਕੇ ਆਇਆ। ਸੋ ਬਾਕੀ ਹੁਣ ਅਸਤੀਫਿਆਂ ਦੀ ਜਾਂ ਕਹਿ ਲਓ ਕਿ ਬਾਕੀ ਗੱਲਾਂ ਤਾਂ ਪਰੇ ਰਹਿ ਗਈਆਂ। ਹੁਣ ਤਾਂ 02 december ਨੂੰ ਕੀ ਜਿਹੜਾ ਮੀਟਿੰਗ ਕਿੱਦਾਂ ਦੀ ਰਹਿੰਦੀ ਆ, ਮੀਟਿੰਗ ਦੇ ਬਾਅਦ ਕੀ ਕੋਈ ਫੈਸਲਾ ਲਿਆ ਜਾਂਦਾ ਜਾਂ ਨਹੀਂ ਫੈਸਲਾ ਲਿਆ ਜਾਂਦਾ, ਇਹ ਬਹੁਤ ਜਿਹੜੀ ਆ ਅਹਿਮ ਰਹਿਣੀ ਆ। ਤੇ ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਤੋਂ ਵੀ ਜਿਹੜਾ ਸਵਾਲ ਜਵਾਬ ਉਹਨਾਂ ਨੂੰ ਵੀ ਕੀਤੇ ਜਾਣਗੇ। ਸੋ ਜਿਹੜੇ ਸੁਧਾਰ ਲਹਿਰ ਵਾਲੇ ਆ ਰਖੜਾ ਸਾਹਿਬ, ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ ਹੁਣੇ 5 ਮਿੰਟ ਪਹਿਲਾਂ ਜਦੋਂ ਇਹ ਜਿਹੜੀ ਆ ਖਬਰ ਆਈ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪੂਰੀ ਤਰ੍ਹਾਂ ਸਮਰਪਿਤ ਆ, ਸਾਨੂੰ ਜਿਹੜੀ ਆ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਵੀ ਕਿਹਾ ਜਾਵੇਗਾ ਸਾਨੂੰ ਉਹ ਖਿੜੇ ਮੱਥੇ ਪ੍ਰਵਾਨ ਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਸੌਰੀ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੈਬਨਿਟ ਸੀਗੀ ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਸੁੱਖ ਨਾਲ ਜਿਹੜੇ ਜਿੰਨੇ ਵੀ ਇਹ ਸਾਰੇ ਕੈਬਨਿਟ ਵਾਲੇ ਸੀਗੇ ਉਹ ਇਹ ਸਾਰੇ ਸੁਧਾਰ ਲਹਿਰ ਵਾਲੇ ਹੀ ਆ ਜ਼ਿਆਦਾ ਉਹਨਾਂ ਦੇ ਵਿੱਚ, ਤੇ ਜਿਨ੍ਹਾਂ ਨੇ ਖੁਦ ਪਹਿਲਾਂ ਵੀ ਚਲੋ ਆਪਣੀਆਂ ਗਲਤੀਆਂ ਕਬੂਲੀਆਂ। ਤੇ ਇਹ ਵੈਸੇ ਮੈਂ ਇਹ ਤਾਂ ਇਹ ਕਹਿੰਦੇ ਜੀ ਅਸੀਂ ਉਸ ਸਮੇਂ ਕੁਝ ਕੀਤਾ ਨਹੀਂ, ਸਾਡੀ ਇਹ ਗਲਤੀ ਹੈ, ਸਾਨੂੰ ਉਸ ਸਮੇਂ ਕੁਝ ਕਰਨਾ ਚਾਹੀਦਾ ਸੀ। ਕੀਤੇ ਦੀ ਨਾਲ ਨਾਲ ਇਹ ਲਗਾਤਾਰ ਪਾਰਟੀ ਦੇ ਵਿੱਚ ਵੀ ਰਹੇ, ਅਹੁਦੇਦਾਰੀਆਂ ਵੀ ਮਾਣੀਆਂ, ਉਹਨਾਂ ਚੀਜ਼ਾਂ ਨੂੰ ਡਿਫੈਂਡ ਵੀ ਕਰਦੇ ਰਹੇ, ਉਹਨਾਂ ਨੂੰ ਸਟੈਬਲਿਸ਼ ਵੀ ਕਰਦੇ ਰਹੇ ਕਿ ਹਾਂ ਇਹ ਗੱਲਾਂ ਸਹੀ ਆ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀਆਂ ਜਾ ਰਹੀਆਂ। ਸੋ ਖੈਰ ਇਹ let's see ਕਹਾਣੀ ਕਿੱਧਰ ਨੂੰ ਜਾਂਦੀ ਆ, ਕਿਉਂਕਿ ਜਿਹੜਾ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਉੱਤੇ ਆਪਾਂ ਅਗਲੇ ਵੀਲੌਗ ਦੇ ਵਿੱਚ ਜਿਹੜਾ ਮੁਕੰਮਲ ਤੌਰ ਤੇ ਇਹਨਾਂ ਦੀ ਸਿਆਸਤ ਤੇ ਗੱਲ ਕਰਦੇ ਹਾਂ ਕਿ ਅਕਾਲੀ ਦਲ ਬਾਦਲ ਦੀ ਜਾਂ ਅਕਾਲੀ ਦਲ ਦੀ ਸਿਆਸਤ ਜਿਹੜੀ ਆ ਵੀ ਉਹ ਕਿੱਧਰ ਨੂੰ ਜਾ ਰਹੀ ਆ। ਸੋ ਹੁਣ ਜੇਕਰ ਆਪਾਂ ਗੱਲ ਕਰੀਏ, ਇੱਕ ਤਾਂ ਮੈਂ ਕੱਲ੍ਹ ਤੁਹਾਡੇ ਨਾਲ ਜਿਹੜਾ ਪਾਕਿਸਤਾਨ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਬਾਬਤ ਜਿਹੜੀਆਂ ਰਿਪੋਰਟਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ, ਵੀਲੌਗ ਉਹਦੇ ਤੇ ਆਪਾਂ ਕੀਤਾ ਸੀਗਾ ਕਿ ਪਾਕਿਸਤਾਨ ਦੇ ਵਿੱਚ ਹਾਲਾਤ ਜਿਹੜੇ ਬੜੇ ਗੰਭੀਰ ਨੇ, ਪੂਰਾ ਪਾਕਿਸਤਾਨ ਜਿਹੜਾ ਕੰਟੇਨਰਾਬਾਦ ਬਣਿਆ ਹੋਇਆ, ਕੰਟੇਨਰਸਤਾਨ ਬਣਿਆ ਹੋਇਆ, ਸਾਰਾ ਮੁਲਕ ਕਹਿ ਲਓ ਕਿ ਰਾਜਧਾਨੀ ਪੂਰੀ ਤਰ੍ਹਾਂ ਜਿਹੜੀ ਆ ਉਹਨੂੰ ਚੋਕ ਕਰ ਲਿਆ ਖੁਦ ਹੀ ਸਰਕਾਰ ਨੇ। ਇਮਰਾਨ ਖਾਨ ਨੇ ਜੇਲ੍ਹ ਦੇ ਵਿੱਚੋਂ ਬੈਠੇ ਨੇ ਜਿਹੜੀ ਇਹ ਗੱਲ ਕਹੀ ਕਿ ਭਾਈ ਮੈਂ 24 ਨਵੰਬਰ ਨੂੰ ਜਿਹੜਾ ਫਾਈਨਲ ਕਾਲ ਆ ਸਾਡੀ ਵੀ ਅਸੀਂ ਜਿਹੜਾ ਇਸਲਾਮਾਬਾਦ ਆ ਕੇ ਬਹਿ ਜਾਣਾ ਡੀ ਚੌਂਕ ਦੇ ਵਿੱਚ, ਜਦ ਤੱਕ ਤੁਸੀਂ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨਦੇ। ਮੰਗਾਂ ਉਹਨਾਂ ਨੇ ਪ੍ਰੈਸ਼ਰ ਬਹੁਤ ਜ਼ਿਆਦਾ ਬਣਾਇਆ। ਸੋ ਇਸ ਸਮੇਂ ਵੀ ਜਿਹੜਾ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਇੱਕ ਵੱਡੀ ਇਹਨਾਂ ਦੀ ਲੰਬੀ ਮੀਟਿੰਗ ਹੋਈ ਆ ਇਮਰਾਨ ਖਾਨ ਸਾਹਿਬ ਦੀ ਤੇ ਇਹਨਾਂ ਦੇ ਦੋ ਤਕੜੇ ਜਿਹੜੇ PTI ਦੇ ਲੀਡਰ ਨੇ ਉਹਨਾਂ ਦੀ ਅਡਿਆਲਾ ਜੇਲ੍ਹ ਦੇ ਵਿੱਚ, ਤੇ ਜਿਹੜੇ ਇਹਨਾਂ ਦੇ ਆ ਰਹੇ ਨੇ ਕਿਉਂਕਿ ਕਾਫਲੇ ਦੂਰੋਂ ਦੂਰੋਂ ਆ ਰਹੇ ਨੇ। ਜਿੱਦਾਂ ਮੈਂ ਕੱਲ੍ਹ ਵੀ ਤੁਹਾਡੇ ਨਾਲ ਇਹ ਗੱਲ ਕੀਤੀ ਸੀਗੀ, ਤੁਸੀਂ ਪਿਛਲੇ ਵੀਲੌਗ ਦੇ ਵਿੱਚ ਜੇਕਰ ਜਾ ਕੇ ਵੇਖ ਸਕਦੇ ਹੋ ਕਿ ਜਿੱਦਾਂ ਆਪਾਂ ਪੰਜਾਬ ਤੋਂ ਬਹੁਤ ਸਾਰੇ kisan andolan ਦੇ ਟਾਈਮ ਲੋਕੀ ਚੱਲੇ ਸੀਗੇ, ਦਿੱਲੀ ਪਹੁੰਚਦਿਆਂ ਨੂੰ ਟਾਈਮ ਲੱਗ ਗਿਆ ਸੀ, ਉਸੇ ਤਰੀਕੇ ਨਾਲ ਇਹ ਉਦੋਂ ਵੀ ਜ਼ਿਆਦਾ ਟਾਈਮ ਲੱਗ ਸਕਦਾ ਕਿਉਂਕਿ KP ਤੋਂ ਵੀ ਲੋਕ ਆ ਰਹੇ ਨੇ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਜਿਹੜੇ ਲੋਕ ਆ ਉਹ ਇਸਲਾਮਾਬਾਦ ਪਹੁੰਚ ਰਹੇ ਨੇ। ਸੋ ਅੱਜ ਪਹੁੰਚ ਸਕਦੇ, ਕੱਲ੍ਹ ਨੂੰ ਵੀ ਪਹੁੰਚ ਸਕਦੇ, 27 ਤੱਕ ਪਹੁੰਚ ਸਕਦੇ ਆ। ਸੋ ਜਦ ਤੱਕ ਉਹ ਪਹੁੰਚਦੇ ਆ ਕਿ ਇਹਨਾਂ ਨੇ ਤਾਂ ਜਿਵੇਂ ਮੈਂ ਕਿਹਾ ਕਿ ਖੁਦ ਹੀ ਸਾਰਾ ਇਸਲਾਮਾਬਾਦ ਬੰਦ ਕੀਤਾ ਹੋਇਆ ਤੇ ਉਹ ਲੋਕੀ ਬਹੁਤ ਸਾਰੇ ਪਰੇਸ਼ਾਨ ਨੇ ਇਹਦੇ ਚੱਲਦੇ ਆ। ਸੋ ਇਹਦੇ ਤੇ ਵੀ ਮੈਂ ਤੁਹਾਡੇ ਨਾਲ ਅਗਲੇ ਵੀਲੌਗ ਦੇ ਵਿੱਚ ਜਿਹੜਾ ਮੁਕੰਮਲ ਜਾਣਕਾਰੀਆਂ ਸਾਂਝੀਆਂ ਕਰਦਾ ਵੀ ਕਿੱਥੇ ਤੱਕ ਕਹਾਣੀ ਆ ਕਿ ਕੀ ਇਮਰਾਨ ਖਾਨ ਜੇਲ੍ਹ ਦੇ ਵਿੱਚੋਂ ਰਿਹਾ ਹੋ ਸਕਦਾ ਜਾਂ ਨਹੀਂ। ਇਸ ਸਮੇਂ ਵੀ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਗੰਭੀਰ ਨੇ, ਜਿਹੜਾ ਉਸੇ ਤਰੀਕੇ ਨਾਲ ਰੋਕਾਂ ਰੁਕਾਵਟਾਂ ਨੇ, ਬਹੁਤ ਸਾਰੇ ਜਿਹੜੇ ਆ ਅੰਦੋਲਨਕਾਰੀ ਆ PTI ਦੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਲੋਕ, ਉਹ ਇਸਲਾਮਾਬਾਦ ਵੱਲ ਨੂੰ ਜਿਹੜਾ ਉਹ ਵੱਧ ਰਹੇ ਨੇ, ਬੜੀ ਤੇਜ਼ੀ ਨਾਲ ਵੱਧ ਰਹੇ ਨੇ। ਤੇ ਇਹਦੇ ਨਾਲ ਨਾਲ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਇੱਕ ਇਹ ਵੀ ਗੱਲ ਕੀਤੀ ਸੀ ਕਿ ਜਿਹੜੇ ਪੰਜਾਬ ਦੇ ਸਿਆਸਤਦਾਨ ਨੇ, ਇਹਨਾਂ ਦੇ ਜਿਹੜੇ ਹਾਸੋਹੀਣੇ ਬਿਆਨ ਨੇ, ਉਹਨਾਂ ਤੇ ਮੈਨੂੰ ਕਈ ਵਾਰ ਜਿਹੜਾ ਕਹਿ ਲਓ ਕਿ ਬੰਦਾ ਗੰਭੀਰਤਾ ਦੇ ਨਾਲ ਸੋਚਦਾ ਵੀ ਆ ਵੀ ਯਾਰ ਇਹ ਜਿਹੜੀ ਆ ਸਾਡੀ ਪੋਲੀਟੀਕਲ ਲੀਡਰਸ਼ਿਪ ਆ, ਵੀ ਇਹਨਾਂ ਦੇ ਵੱਲੋਂ ਤੁਸੀਂ ਬਿਆਨਬਾਜ਼ੀਆਂ ਇਹਨਾਂ ਦੀਆਂ ਦੇਖੋ ਕਿੱਦਾਂ ਦੀਆਂ ਆ। ਸੋ ਇਹ ਦੇਖੋ ਜੀ, ਰਾਜਾ ਵੜਿੰਗ ਸਾਹਿਬ ਹਾਰ ਗਏ। ਅੱਛਾ, ਚਲੋ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ, ਪਰ ਉਹਨਾਂ ਨੇ ਬੜਾ ਮੈਨੂੰ ਉਹਨਾਂ ਦਾ ਅਜੀਬ ਜਿਹਾ ਲੱਗਾ ਬਿਆਨ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਨਾ ਹੋਣ ਕਰਕੇ, ਬਾਜਵਾ ਸਾਹਿਬ ਨੇ ਵੀ ਇਹ ਗੱਲ ਕਹੀ ਕਿ ਸ਼੍ਰੋਮਣੀ ਅਕਾਲੀ ਦਲ ਨਾ ਖੜਾ ਹੋਣ ਕਰਕੇ ਵੀ ਜਿਹੜਾ ਤਾਂ ਕਰਕੇ ਅਸੀਂ ਹਾਰ ਗਏ। ਹੁਣ ਦੇਖੋ, ਇਹ ਗੱਲਾਂ ਤਾਂ ਹੁੰਦੀਆਂ ਨੇ ਜਦੋਂ ਕੋਈ ਪਾਰਟੀ ਆ ਕੇ ਇਹ ਕਹਿੰਦੀ ਆ ਨਾ ਵੀ ਜਿੱਦਾਂ ਹੁਣ ਆਮ ਆਦਮੀ ਪਾਰਟੀ ਕਹੇ ਕਿ ਗੁਰਦੀਪ ਬਾਠ ਬਰਨਾਲੇ ਦੇ ਵਿੱਚ ਖੜਾ ਸੀ, ਅਸੀਂ ਬਰਨਾਲੇ ਦੀ ਸੀਟ ਤਾਂ ਕਰਕੇ ਹਾਰ ਗਏ, ਥੋੜ੍ਹੀ ਜਿਹੀ ਸਹੀ ਲੱਗਦੀ ਆ ਗੱਲ ਜਿਹੜੀ ਆ, ਸੋਭਦੇ ਵੀ ਆ ਬੰਦਾ ਇੱਦਾਂ ਦੀ ਗੱਲ ਕਰਦਾ। ਹੁਣ ਤੁਸੀਂ ਕਹੋ ਕਿ ਫਲਾਨੀ ਪਾਰਟੀ ਨਹੀਂ ਖੜੀ ਹੋਈ, ਅਸੀਂ ਤਾਂ ਕਰਕੇ ਹਾਰ ਗਏ, that means ਤੁਸੀਂ ਫਿਰ ਟੈਕਨੀਕਲ ਜਿੱਤਦੇ ਹੋ। ਇਹ ਤਾਂ ਫਿਰ ਇਹ ਕੋਈ ਜਮਹੂਰੀ ਗੱਲ ਤਾਂ ਨਹੀਂ ਮੈਨੂੰ ਇਹਦੇ ਵਿੱਚ ਲੱਗਦੀ, ਕੋਈ ਡੈਮੋਕ੍ਰੈਟਿਕ ਗੱਲ ਤਾਂ ਨਹੀਂ ਲੱਗਦੀ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਚੋਣਾਂ ਵਿੱਚ ਨਹੀਂ ਹਿੱਸਾ ਲਿਆ, ਅਸੀਂ ਤਾਂ ਹਾਰ ਗਏ। ਆਮ ਤੌਰ ਤੇ ਇਹ ਹੁੰਦਾ ਕਿ ਫਲਾਨੀ ਪਾਰਟੀ ਜਾਂ ਫਲਾਨਾ ਆਜ਼ਾਦ ਉਮੀਦਵਾਰ ਖੜਾ ਸੀ, ਉਹਨੇ ਸਾਡੀਆਂ ਵੋਟਾਂ ਕੱਟਤੀਆਂ, ਵੋਟਾਂ ਤੋੜਤੀਆਂ, ਅਸੀਂ ਤਾਂ ਹਾਰ ਗਏ। ਈਵਨ ਦੋ ਤਾਂ ਉਹ ਵੀ ਇੰਨਾ ਜ਼ਿਆਦਾ ਆਰਗੂਮੈਂਟ ਤਾਂ ਉਹ ਵੀ ਨਹੀਂ ਬਣਦਾ। ਜਦੋਂ ਤੁਸੀਂ ਡੈਮੋਕ੍ਰੇਸੀ ਆਪਣੇ ਆਪ ਨੂੰ ਮੁਲਕ ਨੂੰ ਕਹਿੰਦੇ ਹੋ ਤਾਂ ਹਰੇਕ ਨੂੰ ਖੜੇ ਹੋਣ ਦਾ ਹੱਕ ਹੈ। ਫਿਰ ਤੁਹਾਡਾ ਤਾਂ ਇਹ ਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਲੈ ਕੇ ਆਉਣਾ, ਜਿੰਨਾ ਵੀ ਜਿਹੜਾ ਵੀ ਤੁਹਾਡਾ ਹਲਕਾ ਆ। ਹੁਣ ਇਹ ਤਾਂ ਵੈਸੇ ਕੋਈ ਗੱਲ ਬਣਦੀ ਨਹੀਂ ਕਿ ਕਿਉਂਕਿ ਅਕਾਲੀ ਦਲ ਨਹੀਂ ਸੀ ਖੜਾ ਜੀ, ਅਕਾਲੀ ਦਲ ਵਾਲੀਆਂ ਵੋਟਾਂ ਵੀ ਇਹਨਾਂ ਨੂੰ ਪੈ ਗਈਆਂ ਤਾਂ ਇਹ ਜਿੱਤ ਗਏ। ਸੋ ਇਹ ਤਾਂ ਤੁਸੀਂ ਖੁਦ ਆਪਣੀ ਹਾਰ ਕਬੂਲਦੇ ਹੋ, ਜਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਖੁਦ ਕਹਿੰਦੇ ਹੋ ਕਿ ਭਾਈ ਅਸੀਂ ਤਾਂ ਹਮੇਸ਼ਾ ਟੈਕਨੀਕਲ ਜਿੱਤ ਜਿਹੜੀ ਆ ਜਿੱਤਦੇ ਰਹੇ ਹੋ। ਫਿਰ ਖੈਰ ਇਹਨਾਂ ਨੇ ਰਾਜਾ ਵੜਿੰਗ ਉਹਨਾਂ ਨੇ ਕਿਹਾ ਕਿ ਦੇਖੋ ਜੀ, ਜਦੋਂ 2022 ਦੇ ਵਿੱਚ 86% VOTING ਹੋਈ ਸੀਗੀ, ਸਾਨੂੰ ਉਦੋਂ 50,933 ਵੋਟਾਂ ਹਾਸਲ ਹੋਈਆਂ ਸੀਗੀਆਂ। 2024 ਦੇ ਵਿੱਚ 80% VOTING ਹੋਈ ਆ gidderbaha ਦੇ ਵਿੱਚ ਤੇ 49,397 ਵੋਟਾਂ ਸਾਨੂੰ ਫੇਰ ਵੀ ਮਿਲ ਗਈਆਂ। ਸੋ ਅਸੀਂ ਤਾਂ 50,000 ਵੋਟਾਂ ਆਪਣੀਆਂ ਲੈ ਲਈਆਂ, ਪਰ ਕਿਉਂਕਿ ਅਕਾਲੀ ਦਲ ਦੀਆਂ ਵੋਟਾਂ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਵੱਲੋਂ ਭੁਗਤ ਗਈਆਂ ਸੀ, ਤਾਂ ਹਾਰ ਗਏ। ਤੇ ਚਲੋ ਇਹਨਾਂ ਨੇ ਇਦਾਂ ਦਾ ਇਹ ਪ੍ਰੈਸ ਕਾਨਫਰੰਸ ਕੀਤੀ ਤੇ ਉਧਰੋਂ ਪਹਿਲਾਂ ਜਿਹੜੇ ਆਪਣੇ ਰਵਨੀਤ ਬਿੱਟੂ ਆ, ਉਹਨਾਂ ਨੇ ਜਮਾਂ ਹੀ ਸਿਰਾ ਲਾਤਾ। ਉਹ ਕਹਿੰਦੇ ਮੈਂ ਤਾਂ ਮਨਪ੍ਰੀਤ ਬਾਦਲ ਨੂੰ ਜਿਤਾਉਣ ਤਾਂ ਮੈਂ ਗਿਆ ਹੀ ਨਹੀਂ ਸੀ, ਮੈਂ ਤਾਂ ਗਿਆ ਸੀ ਰਾਜੇ ਨੂੰ ਹਰਾਉਣ। ਮੇਰਾ ਮਨਪ੍ਰੀਤ ਨੂੰ ਜਿਤਾਉਣ ਜਤੂਣ ਵਾਲਾ ਮੇਰਾ ਕੋਈ ਸੀਨ ਨਹੀਂ, ਮੈਂ ਉੱਥੇ ਗਿਆ ਸੀਗਾ ਕਿ ਮੈਂ ਰਾਜੇ ਵੜਿੰਗ ਨੂੰ ਹਰਾਉਣਾ ਸੀ ਤੇ ਉਹਨੂੰ ਮੈਂ ਹਰਾ ਦਿੱਤਾ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਦਾ ਵੀ ਧੰਨਵਾਦ ਕਰਦਾ, ਇਸ ਵਾਰ ਉਹਨਾਂ ਨੇ ਸਾਨੂੰ ਪ੍ਰਚਾਰ ਕਰਨ ਦੇ ਦਿੱਤਾ, ਪਿਛਲੀ ਵਾਰ ਕਿਉਂਕਿ ਨਹੀਂ ਸੀ ਕਰਨ ਦਿੱਤਾ, ਤਾਂ ਹੀ ਤਾਂ ਅਸੀਂ ਰਾਜੇ ਵੜਿੰਗ ਤੋਂ ਲੁਧਿਆਣੇ ਦੇ ਵਿੱਚ ਹਾਰ ਗਏ, ਨਹੀਂ ਤਾਂ ਬੀਜੇਪੀ ਵਾਲਿਆਂ ਨੇ ਤਾਂ ਜਿੱਤ ਜਾਣਾ ਸੀ। ਸੋ ਇਹ ਵੀ ਅਜੀਬੋ ਗਰੀਬ ਜਿਹਾ ਬਿਆਨ ਹੈ ਕਿ ਕੇਂਦਰੀ ਰਾਜ ਮੰਤਰੀ ਦਾ ਵੀ, ਜਿਹੜਾ ਇਹ ਕਹਿੰਦਾ ਵੀ ਮੈਂ ਕਿਸੇ ਨੂੰ ਆਪਣੀ ਪਾਰਟੀ ਦੇ ਲਈ ਨਹੀਂ, ਮੈਂ ਤਾਂ ਫਲਾਣੇ ਨੂੰ ਹਰਾਉਣ ਗਿਆ ਸੀਗਾ। ਵੀ ਇਹ ਤੁਹਾਡਾ ਕੀ ਜਿਹੜਾ ਖਾਨਦਾਨੀ ਲੜਾਈ ਆ ਕੋਈ ਤੁਸੀਂ? ਤੇ ਉਧਰੋਂ ਜਿਹੜੇ ਵੜਿੰਗ ਹੋਣੀ ਆ, ਉਹ ਕਹਿ ਰਹੇ ਨੇ ਕਿ ਮਨਪ੍ਰੀਤ ਬਾਦਲ ਨੂੰ ਤਾਂ ਇਹ ਲਗਾਤਾਰ ਉਹਦੇ ਤੇ ਉਹਨੂੰ ਕੋਸਦਾ ਸੀ ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀ ਦੋਨੇ ਜਾਣੇ, ਹੁਣ ਇਹ ਮਨਪ੍ਰੀਤ ਬਾਦਲ ਦੇ ਨਾਲ ਆ ਕੇ ਖੜ ਗਿਆ ਤੇ ਜਿੱਦਾਂ ਦੇ ਇਹਨੇ ਬਿਆਨ ਦਿੱਤੇ ਆ। ਅੱਛਾ, ਰਵਨੀਤ ਬਿੱਟੂ ਦੇ ਜਿਹੜੇ ਬਿਆਨ ਆ ਨਾ, ਇਹਨੂੰ ਲੈ ਕੇ ਪਹਿਲਾਂ ਵੀ ਗੱਲ ਹੁੰਦੀ ਰਹੀ ਆ ਕਿ ਰਵਨੀਤ ਬਿੱਟੂ ਸ਼ਾਇਦ ਬਿਆਨਬਾਜ਼ੀ ਇਦਾਂ ਦੀ ਤਾਂ ਕਰ ਰਿਹਾ ਕਿ ਉਹ ਮਨਪ੍ਰੀਤ ਬਾਦਲ ਨੂੰ ਜਿਹੜਾ ਹਰਾਉਣਾ ਜ਼ਿਆਦਾ ਚਾਹੁੰਦਾ ਜਿਤਾਉਣ ਦੇ ਨਾਲੋਂ। ਫਿਰ ਰਵਨੀਤ ਬਿੱਟੂ ਤੇ ਭਗਵੰਤ ਮਾਨ ਦੀ ਜਿਹੜੀ ਆ ਯਾਰੀ ਦੋਸਤੀ ਆ, ਉਹਦੀ ਵੀ ਗੱਲ ਲਗਾਤਾਰ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਵੀ ਰਵਨੀਤ ਬਿੱਟੂ ਤੇ ਭਗਵੰਤ ਮਾਨ ਦੀ ਯਾਰੀ ਦੋਸਤੀ ਆ, ਵੀ ਇਹਦੇ ਚੱਲਦਿਆਂ ਇਹ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਆ। ਸੁਖਪਾਲ ਸਿੰਘ ਖਹਿਰਾ ਨੇ, ਜੇਕਰ ਤੁਹਾਨੂੰ ਯਾਦ ਹੋਵੇ, ਜਦੋਂ ਆ ਲੋਕ ਸਭਾ ਚੋਣਾਂ ਦੇ ਦੌਰਾਨ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਕਿ ਭਗਵੰਤ ਮਾਨ ਨੇ ਖੁਦ ਬਿੱਟੂ ਨੂੰ ਭੇਜਿਆ ਬੀਜੇਪੀ ਦੇ ਵਿੱਚ, ਵੀ ਇਹਨਾਂ ਦੀ ਤਾਂ ਕਹਿੰਦਾ ਬੜੀ ਤਗੜੀ ਯਾਰੀ ਆ ਤੇ ਸ਼ਾਮ ਨੂੰ ਇਕੱਠੇ ਬਹਿ ਕੇ ਬਈ ਕਰਦੇ ਆ ਫਨ ਸ਼ਨ, ਵੀ ਇਹਨਾਂ ਨੇ ਬਿੱਟੂ ਸਾਹਿਬ ਨੂੰ ਤਾਂ ਉਧਰ ਭੇਜਿਆ ਕਿ ਇੱਕ ਮੇਰਾ ਬੰਦਾ ਜਿਹੜਾ ਬੀਜੇਪੀ ਦੇ ਵਿੱਚ ਵੀ ਹੋਵੇ। ਸੋ ਇਹ ਮਨਪ੍ਰੀਤ ਬਾਦਲ ਨੇ ਉਹਨਾਂ ਨੇ ਵੀ ਸਿਰਾ ਲਾਤਾ, ਉਹ ਕਹਿੰਦੇ ਜੀ ਮੈਂ ਲੱਡੂ ਵੰਡ ਰਿਹਾ ਕਿਉਂਕਿ ਲੋਕਾਂ ਨੇ ਰਾਜੇ ਵੜਿੰਗ ਦਾ ਹੰਕਾਰ ਤੋੜਤਾ। ਭਾਈ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਤੁਸੀਂ ਕਿਹੜੀ ਗੱਲ ਦੇ ਲੱਡੂ ਭਰੇ? ਕਮਾਲ ਹੈ ਸਾਡੇ ਸਿਆਸਤਦਾਨ, ਕਮਾਲ ਹੈ ਜੀ ਸਿਆਸੀ ਲੀਡਰ ਸਾਡੇ। ਇਹਨਾਂ ਨੇ ਸਾਡੇ ਮੁਲਕ ਨੂੰ, ਇਹਨਾਂ ਨੇ ਸਾਡੇ ਪੰਜਾਬ ਨੂੰ ਵਿਜ਼ਨ ਦੇਣਾ ਤੇ ਉਸ ਪੰਜਾਬ ਨੂੰ ਜਿਹਦੇ ਵਿੱਚ ਡਰੱਗ ਦੀ ਪ੍ਰੋਬਲਮ ਆ, ਜਿਹਦੇ ਵਿੱਚ ਜਿਹੜਾ ਆ kisan andolan ਜਿਹੜਾ ਇਹ ਬਹੁਤ ਗੰਭੀਰ ਰੂਪ ਅਖਤਿਆਰ ਕਰ ਸਕਦਾ ਜੀ। ਡੱਲੇਵਾਲ ਸਾਹਿਬ, ਹੁਣ ਆਪਣਾ ਬਹੁਤ ਲੰਬੀ ਗੱਲਬਾਤ ਹੋ ਗਈ ਆ, ਆਪਾਂ ਅਗਲੇ ਵੀਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜਾ ਪਾਕਿਸਤਾਨ ਦੇ ਪ੍ਰੋਟੈਸਟਾਂ ਦੇ ਵਿੱਚ ਕੀ ਚੱਲ ਰਿਹਾ ਤੇ ਡੱਲੇਵਾਲ ਸਾਹਿਬ ਕੀ ਕਰਨ ਜਾ ਰਹੇ ਨੇ, ਇਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਕਿੱਦਾਂ ਦਾ ਸ਼ਕਲ ਇਖਤਿਆਰ ਕਰ ਸਕਦਾ ਸਟੇਟ ਦੇ ਲਈ ਤੇ ਸੂਬੇ ਦੇ ਲਈ, ਜਿਹੜਾ ਨਾਲ ਦੀ ਨਾਲ ਜਿਹੜਾ ਕੇਂਦਰ ਸਰਕਾਰ ਦੇ ਲਈ ਕੀ ਇਹ ਕੋਈ ਪ੍ਰੋਬਲਮ ਵੀ ਜਿਹੜਾ ਪੈਦਾ ਕਰ ਸਕਦਾ, ਕਿਉਂਕਿ ਨਾਲ ਦੀ ਨਾਲ ਪੰਧੇਰ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਵੀ ਪਹੁੰਚ ਰਹੇ ਹਾਂ। ਸੋ ਕਾਫੀ ਜਿਹੜਾ ਇੰਪੋਰਟੈਂਟ ਇਹ ਸਾਰੀਆਂ ਗੱਲਾਂ ਨੇ ਜਿਹਦੇ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।